ਪ੍ਰੋਟੀਨ ਤਾਂ ਤਕਰੀਬਨ ਸਾਨੂੰ ਹਰ ਕਿਸੇ ਨੂੰ ਹੀ ਜ਼ਰੂਰਤ ਹੈ, ਕਿਉਂ ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਕਿਸੇ ਕੋਲੇ ਵੀ ਟਾਈਮ 'ਤੇ ਖਾਣਾ ਖਾਣ ਦਾ ਟਾਈਮ ਨਹੀਂ, ਕਿਸੇ ਕੋਲ ਦੁੱਧ ਪੀਣ ਦਾ ਟਾਈਮ ਨਹੀਂ। ਤੇ ਲੋਕ ਤਾਂ ਚਾਹ ਪਾਣੀ ਵੀ ਰੋਟੀ ਖਾਂਦੇ ਵੀ ਦੇਖਦੇ ਹੋ, ਜੌਬ 'ਤੇ ਜਾਂਦੇ ਰੋਲ ਜਿਹਾ ਬਣਾ ਕੇ ਗੱਡੀ 'ਚ ਹੀ ਤੁਰੇ ਜਾਂਦੇ ਖਾਂਦੇ ਆ। ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰੇਕ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਇੰਨਾ ਬਿਜ਼ੀ ਕਰ ਰੱਖਿਆ ਹੈ, ਉਹਦੇ ਕੋਲ ਰੋਟੀ ਖਾਣ ਦਾ ਵੀ ਟਾਈਮ ਨਹੀਂ।
ਨਹੀਂ ਹੈਗਾ, ਸਹੀ।
ਠੀਕ ਹੈ, ਆਂਡਾ, ਦੁੱਧ, ਮਛਲੀ, ਮਾਸ ਮੱਛੀ ਤਾਂ ਕਿੱਥੋਂ ਖਾਣਾ, ਕਿ ਉਹਦੇ ਕੋਲ ਟਾਈਮ ਨਹੀਂ ਆਉਂਦਾ। ਸ਼ਾਮ ਨੂੰ ਫੇਰ ਉਹ ਥੱਕਿਆ ਟੁੱਟਿਆ ਰਾਤ ਨੂੰ ਭੱਜਿਆ ਨੱਠਿਆ ਦੂਰੋਂ ਆਉਂਦਾ ਹੈ ਤੇ ਆਉਂਦਾ ਉਹ ਵਿਚਾਰਾ ਆਪਣੇ ਆ ਕੇ ਰੋਟੀ ਪਾਣੀ ਖਾ ਕੇ ਸੌਂ ਜਾਂਦਾ।
ਸਹੀ ਗੱਲ ਹੈ।
ਰੂਟੀਨ ਦਾ ਉਹਦਾ ਇਹੀ ਹੋਇਆ। ਇਸ ਜਿਹੜਾ ਪ੍ਰੋਟੀਨ ਹੈ ਉਹ ਸਾਡੀ ਸਾਰੀ ਜ਼ਿੰਦਗੀ ਬੰਦੇ ਨੂੰ ਖਾਣ ਦੀ ਜ਼ਰੂਰਤ ਹੈ। ਕਿਉਂ ਮਾਸ, ਮੱਛੀ, ਆਂਡਾ ਇਹਨਾਂ ਚੀਜ਼ਾਂ ਜਿਹੜੇ ਬੰਦੇ ਨਹੀਂ ਖਾਂਦੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਠੀਕ ਹੈ,
ਕਿਉਂ ਜਿਹੜੇ ਭੈਣ ਭੈਣ ਭਰਾ ਨਾਨ ਵੈਜ ਖਾ ਰਹੇ ਆ ਉਹਨਾਂ ਨੂੰ ਤਾਂ ਥੋੜ੍ਹਾ ਬਹੁਤਾ ਉਹਦੇ ਵਿੱਚ ਪ੍ਰੋਟੀਨ ਮਿਲ ਜਾਂਦਾ। ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਫਾਰੂਕੀ ਸਾਹਿਬ, ਬਹੁਤ ਵਧੀਆ ਸਵਾਲ ਕੀਤਾ ਤੁਸੀਂ, ਪਹਿਲੇ ਹੀ ਸਵਾਲ ਤੁਸੀਂ ਬਹੁਤ ਸੋਹਣਾ ਕੀਤਾ ਹੈ। ਪ੍ਰੋਟੀਨ ਤਾਂ ਤਕਰੀਬਨ ਸਾਨੂੰ ਹਰ ਕਿਸੇ ਨੂੰ ਹੀ ਜ਼ਰੂਰਤ ਹੈ, ਹਰ ਕਿਸੇ ਨੂੰ ਜ਼ਰੂਰਤ ਹੈ।
ਠੀਕ ਹੈ, ਠੀਕ ਹੈ,
ਕਿਉਂ ਅੱਜ ਕੱਲ੍ਹ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਕਿਸੇ ਕੋਲੇ ਵੀ ਟਾਈਮ 'ਤੇ ਖਾਣਾ ਖਾਣ ਦਾ ਟਾਈਮ ਨਹੀਂ, ਪਹਿਲੀ ਗੱਲ।
ਠੀਕ ਹੈ।
ਦੂਜੀ ਗੱਲ ਤੇ ਕਿਸੇ ਕੋਲ ਦੁੱਧ ਪੀਣ ਦਾ ਟਾਈਮ ਨਹੀਂ। ਵਾਲੀ ਗੱਲ ਕੀ ਹੈ, ਲੋਕ ਤਾਂ ਚਾਹ ਪਾਣੀ ਵੀ ਰੋਟੀ ਖਾਂਦੇ ਵੀ ਦੇਖਦੇ ਹੋ, ਜੌਬ 'ਤੇ ਜਾਂਦੇ ਰੋਲ ਜਿਹਾ ਬਣਾ ਕੇ ਗੱਡੀ 'ਚ ਹੀ ਤੁਰੇ ਜਾਂਦੇ ਖਾਂਦੇ ਆ। ਕਿ ਇੰਨਾ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਹਰੇਕ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਇੰਨਾ ਬਿਜ਼ੀ ਕਰ ਰੱਖਿਆ ਹੈ ਕਿ ਉਹਦੇ ਕੋਲ ਰੋਟੀ ਖਾਣ ਦਾ ਵੀ ਟਾਈਮ ਨਹੀਂ।
ਹੂੰ ਨਹੀਂ ਹੈਗਾ, ਸਹੀ।
ਠੀਕ ਹੈ, ਆਂਡਾ, ਦੁੱਧ, ਮਛਲੀ, ਮਾਸ ਮੱਛੀ ਤਾਂ ਕਿੱਥੋਂ ਖਾਣਾ, ਕਿ ਉਹਦੇ ਕੋਲ ਟਾਈਮ ਨਹੀਂ ਆਉਂਦਾ।
ਠੀਕ ਹੈ,
ਸ਼ਾਮ ਨੂੰ ਫੇਰ ਉਹ ਥੱਕਿਆ ਟੁੱਟਿਆ ਰਾਤ ਨੂੰ ਭੱਜਿਆ ਨੱਠਿਆ ਦੂਰੋਂ ਆਉਂਦਾ ਹੈ ਤੇ ਆਉਂਦਾ ਉਹ ਵਿਚਾਰਾ ਆਪਣੀ ਥੱਕਿਆ ਹਾਰਾ ਜ਼ਿੰਦਗੀ ਤੋਂ ਥੱਕਿਆ ਆ ਕੇ ਰੋਟੀ ਪਾਣੀ ਖਾ ਕੇ ਸੌਂ ਜਾਂਦਾ।
ਸਹੀ ਗੱਲ ਹੈ।
ਰੂਟੀਨ ਦਾ ਉਹਦਾ ਇਹੀ ਹੋਇਆ। ਇਸ ਕਰਕੇ ਜਿਹੜਾ ਪ੍ਰੋਟੀਨ ਹੈ ਉਹ ਸਾਡੀ ਸਾਰੀ ਜ਼ਿੰਦਗੀ ਬੰਦੇ ਨੂੰ ਖਾਣ ਦੀ ਜ਼ਰੂਰਤ ਹੈ। ਕਿਉਂ ਮਾਸ, ਮੱਛੀ, ਆਂਡਾ ਇਹਨਾਂ ਚੀਜ਼ਾਂ ਜਿਹੜੇ ਬੰਦੇ ਨਹੀਂ ਖਾਂਦੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਠੀਕ ਹੈ।
ਕਿਉਂ ਜਿਹੜੇ ਭੈਣ ਭੈਣ ਭਰਾ ਨਾਨ ਵੈਜ ਖਾ ਰਹੇ ਆ ਉਹਨਾਂ ਨੂੰ ਤਾਂ ਥੋੜ੍ਹਾ ਬਹੁਤਾ ਉਹਦੇ ਵਿੱਚ ਪ੍ਰੋਟੀਨ ਮਿਲ ਜਾਂਦਾ। ਹਰ ਚੀਜ਼ ਡੈੱਡ ਹੀ ਆ ਰਹੀ ਹੈ, ਪਰ ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਆਂਗੇ, ਪਰ ਪ੍ਰੋਟੀਨ ਖਾਂਦੇ ਆ ਤਾਂ ਉਹ ਮਤਲਬ ਮਾਰਕੀਟ ਦੇ ਵਿੱਚ ਜਿਹੜੇ ਗਲਤ ਪ੍ਰੋਟੀਨ ਚੱਲ ਰਹੇ ਆ ਉਹਨਾਂ ਨੂੰ ਖਾ ਖਾ ਕੇ ਆਪਣਾ ਜੀਵਨ ਖਰਾਬ ਕਰ ਰਹੇ ਆ। ਜੀਵਨ ਖਰਾਬ ਕਰਨ ਕੀ ਹੈ ਕਿ ਉਹ ਇਹੋ ਟਾਈਮ ਅੱਜ ਕੱਲ੍ਹ ਸੋਇਆ ਪ੍ਰੋਟੀਨ ਆ ਰਿਹਾ, ਵੇ ਪ੍ਰੋਟੀਨ ਆ ਰਿਹਾ, ਉਹ ਆ ਕੇ ਖਾ ਰਹੇ। ਉਹਨਾਂ ਨੂੰ ਆਪਣਾ ਜਿਹੜਾ ਪ੍ਰੋਟੀਨ ਖਾ ਕੇ ਜਿੰਮ ਲਾਉਣ ਦੀ ਬਹੁਤ ਜ਼ਰੂਰਤ ਹੈ।
ਹੂੰ
ਉਹ ਜਿੰਮ ਲਾਉਣ ਨਾਲ ਹੀ, ਐਕਸਰਸਾਈਜ਼ ਕਰਨ ਨਾਲ ਹੀ ਪ੍ਰੋਟੀਨ ਹਾਜ਼ਮ ਹੁੰਦਾ ਹੈ।
ਠੀਕ ਹੈ,
ਠੀਕ ਹੈ, ਇਸ ਕਰਕੇ ਕਿਸੇ ਕੋਲ ਰੋਟੀ ਖਾਣ ਦਾ ਟਾਈਮ ਨਹੀਂ, ਜਿੰਮ ਕੌਣ ਲਾਊਗਾ? ਕਿੰਨੇ ਕੁ ਬੰਦੇ ਜਿੰਮ ਲਾਉਂਦੇ ਆ?
ਠੀਕ ਹੈ।
ਠੀਕ ਹੈ ਨਾ, ਅੱਜ ਕੱਲ੍ਹ ਬੱਚੇ ਬੁੱਚੇ ਆ ਜਿਹੜੇ ਜਿੰਮ ਲਾਉਂਦੇ ਆ, ਤਕਰੀਬਨ ਚਾਲੀ ਪੰਜਾਹ ਸਾਲ ਤੋਂ ਬਾਅਦ ਮੈਂ ਤਾਂ ਲੱਗਦਾ ਨਹੀਂ ਵੀ ਕਿਸੇ ਕੋਲ, ਬਹੁਤ ਬੰਦਿਆਂ ਕੋਲ ਟਾਈਮ ਹੈਗਾ ਜਿਹੜਾ ਜਿੰਮ ਲਾਉਂਦਾ। ਜਿਹੜਾ ਕਬੀਲਦਾਰੀ ਵਿੱਚ ਚੰਗੀ ਤਰ੍ਹਾਂ ਫਸਿਆ ਹੋਇਆ, ਉਹਦੇ ਕੋਲੇ ਜਿੰਮ ਲਾਉਣ ਦਾ ਟਾਈਮ ਹੀ ਨਹੀਂ। ਪ੍ਰੋਟੀਨ ਸਾਡੇ ਲਈ ਜ਼ਰੂਰੀ ਹੈ। ਇਸ ਕਰਕੇ ਅਸੀਂ ਜਿਹੜਾ ਹਿੰਮਤ ਕੀਤੀ ਹੈ ਸਾਡੀ ਸੁੱਖ ਆਯੁਰਵੈਦਾ ਟੀਮ ਨੇ, ਅਸੀਂ ਸੋਚਿਆ ਵੀ ਯਾਰ ਆਪਾਂ ਸਮਾਜ ਨੂੰ ਕੋਈ ਇਹੋ ਜਿਹਾ ਪ੍ਰੋਟੀਨ ਦਈਏ ਜਿਹੜਾ ਪੰਦਰਾਂ ਸਾਲ ਤੋਂ ਲੈ ਕੇ ਸੱਤਰ ਪਝੱਤਰ ਸਾਲ ਦੇ ਬਾਬੇ ਵੀ ਖਾ ਸਕਦੇ ਆ।
ਠੀਕ ਹੈ।
ਇਹ ਇੰਨਾ ਵਧੀਆ ਫਰੂਕੀ ਸਾਹਿਬ ਖਾਣ ਲਈ ਹਾਜ਼ਮ ਆਉਂਦਾ ਹੈ, ਕੋਈ ਸਿੰਪਲ ਤਰੀਕਾ ਹੈ, ਕੋਈ ਇਹਦੇ ਨਾਲ ਐਕਸਰਸਾਈਜ਼ ਕਰਨ ਦੀ ਜ਼ਰੂਰਤ ਨਹੀਂ, ਕੋਈ ਤੁਹਾਨੂੰ ਜਿੰਮ ਜਾਣ ਦੀ ਜ਼ਰੂਰਤ ਨਹੀਂ। ਰੂਟੀਨ 'ਚ ਜਿਵੇਂ ਤੁਸੀਂ ਸਵੇਰੇ ਦੁੱਧ ਦਾ ਗਲਾਸ ਲਓ, ਉਹਦੇ ਵਿੱਚ ਦੋ ਸਕੂਪ ਪਾ ਕੇ ਪੀ ਕੇ ਹਾਜ਼ਮ ਕਰ ਲਓ ਤੇ ਤੁਸੀਂ ਆਪ ਕਹੋਗੇ ਵੀ ਯਾਰ ਕਿਆ ਬਾਤ ਹੈ। ਤੁਹਾਡੇ ਰਿਜ਼ਲਟ ਮੂੰਹੋਂ ਬੋਲੇਗਾ ਫਰੂਕੀ ਸਾਹਿਬ, ਮੂੰਹੋਂ ਬੋਲੇਗਾ ਰਿਜ਼ਲਟ। ਤੁਹਾਡਾ ਜਿਹੜੇ ਹੱਡੀਆਂ ਨੂੰ ਮਜ਼ਬੂਤ ਕਰੇਗਾ, ਤੁਹਾਡੀ ਜਿਹੜੇ ਆ ਹਾਜ਼ਮਾ ਨੂੰ ਠੀਕ ਕਰੇਗਾ ਤੇ ਉਸ ਤੋਂ ਬਾਅਦ ਮਾਸਪੇਸ਼ੀਆਂ 'ਚ ਮਜ਼ਬੂਤੀ ਲਿਆਏਗਾ।
ਹੂੰ।
ਠੀਕ ਹੈ, ਇਹੋ ਜਿਹੀ ਬਹੁਤ ਹਾਂ, ਜਿਹੜਾ ਸਰੀਰ ਕਹਿੰਦਾ ਥੱਕਿਆ ਪਿਆ, ਟੁੱਟਿਆ ਪਿਆ, ਯਾਰ ਮੈਂ ਕਹਿੰਦਾ ਤੁਸੀਂ ਆਪ ਹੈਰਾਨ ਹੋਵੋਗੇ ਲੈ ਕੇ।
ਜਿਹੜਾ ਡਿੱਗੂ ਡਿੱਗੂ ਕਰਦਾ ਸੀ। ਹੂੰ।
ਇਹ ਪ੍ਰੋਟੀਨ ਹੈ ਜਿਹੜਾ ਸਾਡਾ, ਇਹ ਸਾਡਾ ਨਾ ਸੋਇਆ ਨਾ ਵੇ ਪ੍ਰੋਟੀਨ ਹੈ, ਇਹ plant protein, plant protein ਹੈ।
ਅੱਛਾ, plant protein,
ਇਹ ਸੁੱਖ ਆਯੁਰਵੈਦ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਤਿਆਰ ਕੀਤਾ। ਉਸ ਤੋਂ ਬਾਅਦ ਬਰਾਊਨ ਚਾਵਲ ਹੈ, ਬਰਾਊਨ ਚਾਵਲ।
ਬਰਾਊਨ ਚਾਵਲ। ਮੈਂ ਤਾਂ ਅੱਜ ਪਹਿਲੀ ਵਾਰ ਦੇਖੇ ਨੇ ਜੀ ਬਰਾਊਨ ਚਾਵਲ, ਪੂਰੇ ਚੌਲ।
ਬਸ ਇਹ ਬਰਾਊਨ, ਹਾਂ ਹਾਂ, ਪੂਰੇ ਚੌਲ ਜਿਹਨੂੰ ਪੰਜਾਬੀ 'ਚ ਪੂਰੇ ਬਰਾਊਨ ਚਾਵਲ ਹੈ।
ਠੀਕ ਹੈ,
ਤੇ ਆ ਜਿਹੜਾ ਆਪਾਂ ਮਰਿੰਗਾ ਪਾਊਡਰ ਹੈ, ਤੇ ਹਾਂ ਇਹ ਉਸ ਤੋਂ ਬਾਅਦ ਇਹ ਚੀਜ਼ਾਂ ਦਾ ਪਾ ਕੇ ਅਸੀਂ ਜਿਹੜਾ ਪਾਊਡਰ ਬਣਾਇਆ ਹੈਗਾ, ਇਹਦੇ ਵਿੱਚ ਜਿਹੜਾ ਆਪਾਂ ਮਰਿੰਗਾ ਪਾਊਡਰ, ਸਪਰੀਲਨਾ ਪਾਊਡਰ ਹੈ ਜੋ ਵਿਟਾਮਿਨ ਤੇ ਆਇਰਨ ਨੂੰ ਠੀਕ ਕਰਦਾ, ਬਹੁਤ ਜ਼ਿਆਦਾ ਮਜ਼ਬੂਤੀ ਦਿੰਦਾ ਹੈ।
ਠੀਕ ਹੈ, ਠੀਕ
ਇਹ ਜਿਹੜਾ ਉਹ ਹੈ ਸਪਰੀਲਨਾ ਪਾਊਡਰ ਹੈ ਜਿਹੜਾ, ਉਹ ਬਹੁਤ ਹੀ ਜ਼ਬਰਦਸਤ ਹੈ। ਇਹ ਪਾ ਕੇ ਸਾਡੀ ਟੀਮ ਨੇ ਇੱਕ ਪਾਊਡਰ ਦੇ ਰੂਪ ਦੇ ਐਕਸਟ੍ਰੈਕਟ ਹੈ ਜਿਹੜਾ, ਮਤਲਬ ਜੜੀ ਬੂਟੇ ਦੇ ਪ੍ਰੋਟੀਨ ਦਾ ਤੇ ਮਰਿੰਗਾ ਪਾਊਡਰ ਦਾ ਤੇ ਬਰਾਊਨ ਚਾਵਲ ਦਾ ਅਰਕ, ਉਹਦਾ ਪਾਊਡਰ ਬਣਾ ਕੇ ਉਹ ਤਿਆਰ ਕਰਿਆ ਹੋਇਆ।
ਠੀਕ ਹੈ।
ਇਹ ਖੁੱਲ੍ਹਾ ਪਿਆ ਰਹੇ, ਜੰਮਦਾ ਨਹੀਂ।
ਅੱਛਾ
ਨਹੀਂ ਪ੍ਰੋਟੀਨ ਜਿਹੜੇ ਮਾਰਕੀਟ ਦੇ ਆ, ਤੁਸੀਂ ਡੱਬਾ ਖੁੱਲ੍ਹਾ ਰੱਖ ਕੇ ਦੇਖ ਲਿਓ, ਆਹ ਮੇਰਾ ਖੁੱਲ੍ਹਾ ਪਿਆ ਦੇਖੋ, ਜੰਮਦਾ ਨਹੀਂ, ਐਂ ਪਿਆ ਦੇਖੋ, ਆਹ ਲੈ, ਇਹ ਜੰਮੇਗਾ ਨਹੀਂ।
ਅੱਛਾ, ਇਹ ਇਹ ਪ੍ਰੋਟੀਨ ਹੈਗਾ।
ਇਹ ਪ੍ਰੋਟੀਨ ਹੈ, ਇਹ ਮੇਰਾ ਪ੍ਰੋਟੀਨ ਰੱਖਿਆ ਵਾ, ਇਹ ਜੰਮਦਾ ਨਹੀਂ। ਇਹ ਤੁਸੀਂ ਬੇਫਿਕਰ ਹੋ ਕੇ, ਜੇ ਤੁਹਾਡਾ ਡੱਬਾ ਕਦੇ ਲੂਜ਼ ਵੀ ਰਹਿ ਜੇ, ਜੰਮੇਗਾ ਨਹੀਂ।
ਹੂੰ।
ਮਾਰਕੀਟ ਦੇ ਜਿਹੜਾ ਪ੍ਰੋਟੀਨ ਹੋਊਗਾ ਉਹ ਤਕਰੀਬਨ ਤਕਰੀਬਨ ਜੰਮ ਜਾਂਦਾ ਹੈਗਾ। ਸਾਰੇ ਕੀ ਉਹ ਤਾਂ ਥਰੀ ਥੱਕਿਆ ਥੱਕਿਆ ਰਹਿੰਦਾ, ਟੁੱਟਿਆ ਟੁੱਟਿਆ ਰਹਿੰਦਾ। ਉਹ ਆ ਕੇ ਕਹਿੰਦਾ ਜੀ ਮੇਰਾ ਤਾਂ ਬਸ ਬਹੁਤ ਬੁਰਾ ਹਾਲ ਹੋਇਆ ਵਾ, ਮੈਨੂੰ ਤਾਂ ਬਸ ਦੋ ਫੁਲਕੇ ਦੇ ਦਿਓ, ਮੈਂ ਬਿਸਤਰਾ ਤਿਆਰ ਹੈ ਤੇ ਮੈਂ ਪੈ ਜਾ।
ਹੂੰ। ਠੀਕ ਹੈ,
ਸਵੇਰੇ ਫੇਰ ਉਹਦਾ ਕੰਮ ਕਰ ਤੇ ਜਾਣ ਨੂੰ ਉੱਠਣ ਨੂੰ ਦਿਲ ਹੀ ਨਹੀਂ ਕਰਦਾ।
ਠੀਕ ਹੈ,
ਇਸ ਕਰਕੇ ਸਾਡੀ ਟੀਮ ਨੇ ਜਿਹੜਾ ਇਹ ਪ੍ਰੋਟੀਨ ਤਿਆਰ ਕਰਿਆ ਹੈ, ਇਹ ਇੰਨਾ ਆਸਾਨ ਪਲਾਂਟ ਬੇਸ ਹੈ।
ਠੀਕ। ਇਹ ਪਲਾਂਟ ਬੇਸ ਹੈ। ਠੀਕ ਹੈ,
ਇਹਨੂੰ ਜਿੱਥੋਂ ਮਰਜ਼ੀ ਕੋਈ ਚੈੱਕ ਕਰਾ ਸਕਦਾ, ਚੈਲੰਜ ਹੈ ਵੀ ਜਿਹਦੇ ਵਿੱਚ ਕੋਈ ਕੈਮੀਕਲ ਜਾਂ ਕੋਈ ਸਟੀਰੋਇਡ ਜਾਂ ਕੋਈ ਹੋਰ ਇਹੋ ਜਿਹੀ ਆਈਟਮ ਕੋਈ ਸਾਬਤ ਕਰ ਦੇਵੇ, ਜੋ ਮਰਜ਼ੀ ਆ ਕੇ ਅਸੀਂ ਜੁਰਮਾਨਾ ਭੁਗਤਣ ਨੂੰ ਤਿਆਰ ਬੈਠੇ ਹਾਂ।
ਠੀਕ ਹੈ।
ਫਰੂਕੀ ਸਾਹਿਬ, ਇਹ ਪਾਊਡਰ ਹੈ ਜਿਹੜਾ ਤੁਸੀਂ ਜਿਹੜੇ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ ਉਹਨਾਂ ਨੂੰ ਇਹ ਤਿੰਨ ਮਹੀਨੇ ਦਿਓ, ਤਿੰਨ ਮਹੀਨੇ ਦੇ ਕੇ ਦੱਸੋ, ਉਹ ਗਰੋਥ ਮੂੰਹੋਂ ਸਿਰ ਚੜ੍ਹ ਕੇ ਬੋਲੇਗੀ।
ਹੂੰ। ਠੀਕ ਹੈ।
ਬੱਚਾ ਆਪ ਦੱਸੇਗਾ, ਵਜਨ ਵੀ ਵਧੇਗਾ, ਉਹਦੀ ਗਰੋਥ ਵੀ ਹੋਏਗੀ।
ਵਜ਼ਨ ਵਧੇਗਾ ਬੱਚੇ ਦਾ?
ਅਗਰ ਉਹਨੂੰ ਤਿੰਨ ਮਹੀਨੇ ਮੇਰੇ ਕੋਲੇ ਆ ਜਾਓ, ਤਿੰਨ ਮਹੀਨੇ ਉਹਨੂੰ ਖਵਾ ਕੇ ਪਹਿਲਾਂ ਚੈੱਕ ਕਰਾ ਲਿਓ, ਬੱਚੇ ਦਾ weight check ਕਰਾ ਲਿਓ, ਬੱਚੇ ਨੂੰ ਮੈਨੂੰ ਦਿਖਾ ਦਿਓ। ਤਿੰਨ ਮਹੀਨਿਆਂ ਦਾ ਇਹ ਪਾਊਡਰ ਲੈ ਕੇ ਜਾਓ, ਤਿੰਨ ਮਹੀਨੇ ਬਾਅਦ ਮੈਨੂੰ ਆ ਕੇ ਮਿਲਿਓ ਵੀ ਆ ਦੱਸੋ ਜੀ ਬੱਚੇ ਦਾ ਗਰੋਥ ਨਹੀਂ ਹੋਈ। ਤਿੰਨ ਮਹੀਨੇ ਖਿਲਾਓ, ਜਿਹੜੇ ਬੱਚਿਆਂ ਦੀ ਗਰੋਥ ਨਹੀਂ ਹੋ ਰਹੀ ਨਾ, ਉਹਨਾਂ ਨੂੰ ਤਿੰਨ ਮਹੀਨੇ ਖਿਲਾਓ। ਤਿੰਨ ਮਹੀਨਿਆਂ ਬਾਅਦ ਤੁਸੀਂ ਆਪ, ਤੁਹਾਡਾ ਬੱਚਾ ਤੁਹਾਡੇ ਸਾਰਾ ਨਜ਼ਰ, ਤੁਹਾਡੇ ਰਿਜ਼ਲਟ ਤੁਹਾਡੇ ਮੂਹਰੇ ਸਿਰ ਚੜ੍ਹ ਕੇ ਬੋਲੇਗਾ। ਤੁਸੀਂ ਆਪ ਲੋਕਾਂ ਦੇ ਵਿੱਚ ਜਿਵੇਂ ਨਾ ਉਹ ਕੋਠੇ ਚੜ੍ਹ ਕੇ ਰੌਲਾ ਪਾਉਣ ਵਾਲੀ ਗੱਲ ਹੋਣੀ ਹੈ ਫਰੂਕੀ ਸਾਹਿਬ।
ਕਿਆ
ਇਹ ਐਦਾਂ ਦਾ ਪ੍ਰੋਟੀਨ ਹੈ, ਇੰਨਾ ਵਧੀਆ ਸਵਾਦਿਸ਼ਟ ਹੈ, ਕੋਈ ਇਹ ਵੀ ਨਹੀਂ ਹੈ ਕੋਈ ਕੁਦਰਤੀ, ਕੋਈ ਇਹਦੇ ਵਿੱਚ ਮਿਠਾਸ ਨਹੀਂ ਕੋਈ।
ਹੂੰ ਠੀਕ ਹੈ।
ਇਹ ਸ਼ੂਗਰ ਵਾਲੇ ਮਰੀਜ਼ ਵੀ ਲੈ ਸਕਦੇ, ਸ਼ੂਗਰ ਫਰੀ ਹੈ।
ਸ਼ੂਗਰ ਫਰੀ ਹੈ,
ਸ਼ੂਗਰ ਵਾਲੇ ਮਰੀਜ਼ਾਂ ਲਈ ਤਾਂ ਬਹੁਤ ਹੀ ਰਾਮਬਾਣ ਹੈ, ਕਿਉਂਕਿ ਸ਼ੂਗਰ ਵਾਲੇ ਮਰੀਜ਼ ਦੀਆਂ ਲੱਤਾਂ ਬਾਹਾਂ ਬਹੁਤ ਟੁੱਟਦੀਆਂ ਹੁੰਦੀਆਂ, ਉਹਨੂੰ ਵੀ ਬਹੁਤ ਜ਼ਿਆਦਾ ਪ੍ਰੋਟੀਨ ਦੀ ਘਾਟ ਪੈਂਦੀ ਹੈ, ਥਕਾਵਟ ਮਹਿਸੂਸ ਹੁੰਦੀ ਹੈ, ਸਰੀਰ ਥੱਕਿਆ ਟੁੱਟਿਆ ਰਹਿੰਦਾ ਗਾ।
ਠੀਕ ਹੈ।
ਪ੍ਰੋਟੀਨ ਇਹਨੂੰ ਦੁੱਧ 'ਚ ਵੀ ਲੈ ਸਕਦੇ ਹੋ, ਸਵੇਰੇ ਦੋ ਸਕੂਪ ਇਹਦੇ ਦੁੱਧ।
ਕਿਵੇਂ ਲੈਣੇ, ਕਿਵੇਂ ਨੇ?
ਹਾਂ, ਇਹਦੇ ਦੋ ਸਕੂਪ ਹੈ ਜਿਹੜੇ
ਅੱਛਾ, ਅੰਦਰ ਸਕੂਪ ਆਇਆ ਹੋਇਆ।
ਇਹਦੇ ਵਿੱਚ ਸਕੂਪ ਆਇਆ ਹੋਇਆ।
ਠੀਕ ਹੈ,
ਹਾਂ ਦੇਖੋ, ਇੱਕ,
ਠੀਕ ਹੈ ਜੀ,
ਦੋ, ਦੋ ਸਕੂਪ।
ਠੀਕ ਹੈ। ਦੋ ਸਕੂਪ ਪਾਤੇ ਜੀ ਅਸੀਂ।
ਹਾਂ, ਆਏ ਤੁਸੀਂ ਪਾਣੀ 'ਚ ਵੀ ਲੈ ਸਕਦੇ ਹੋ।
ਅੱਛਾ,
ਇਹ ਤਾਂ ਤੁਸੀਂ ਫਰੂਕੀ ਸਾਹਿਬ ਗੱਡੀ 'ਚ ਰੱਖ ਲਿਆ, ਜਿਹੜਾ ਬੰਦਾ ਭੈਣ ਭਾਈ ਤੁਹਾਨੂੰ ਕਦੇ ਭੁੱਖ ਲੱਗੀ ਹੈ ਤਾਂ ਤੁਸੀਂ ਆਪਣਾ ਇਹਨੂੰ ਗੱਡੀ 'ਚ ਜਦੋਂ ਮਰਜ਼ੀ ਗਰਮ ਦੁੱਧ ਨਹੀਂ ਹੈਗਾ ਤਾਂ ਤੁਸੀਂ ਪਾਣੀ ਗਰਮ ਪਾਣੀ 'ਚ ਪਾ ਪਾ ਕੇ ਪੀ ਲੈ ਸਕਦੇ ਹੋ, ਕੋਈ ਇੱਦਾਂ ਦੀ ਦਿੱਕਤ ਹੀ ਨਹੀਂ ਹੈਗੀ।
ਹੂੰ ਹੂੰ ਠੀਕ ਹੈ
ਤੇ ਤੁਸੀਂ ਇਹਨੂੰ ਹਾਂ ਇਹਨੂੰ ਪੀਂਦੇ ਰਹੋਗੇ, ਮੈਂ ਕਹਿੰਦਾ ਤੁਹਾਨੂੰ ਘਰ ਭੁੱਖ ਪੱਖਾ ਵਾਲੀ ਤਾਂ ਗੱਲ ਹੀ ਭੁੱਲ ਜਾਓਗੇ ਜਦੋਂ ਪ੍ਰੋਟੀਨ ਲੈਣ ਲੱਗ ਗਏ।
ਜੀ, ਜੀ।
ਕਿ ਨਾ ਇਹਦੇ 'ਚ ਮਿੱਠਾ ਪਾਉਣ ਦੀ ਲੋੜ ਹੈ, ਨਾ ਤੁਸੀਂ ਇਹਨੂੰ ਕੁਛ ਹੋਰ ਪਾਉਣ ਦੀ ਲੋੜ ਹੈ। ਚੁੱਪ ਕਰਕੇ ਐ ਇਹਨੂੰ ਜਿਵੇਂ ਹੁਣ ਤੁਸੀਂ ਘੋਲ ਰਹੇ ਹੋ, ਇਹਨੂੰ ਘੋਲ ਕੇ ਆਰਾਮ ਨਾਲ ਆਪਣਾ ਲਓ।
ਹੂੰ
ਕਈ ਮੇਰੇ ਭੈਣਾਂ ਭਾਈਆਂ ਨੂੰ ਦੁੱਧ ਤੋਂ, ਪ੍ਰੋਟੀਨ ਤੋਂ ਅਲਰਜੀ ਹੁੰਦੀ ਹੈ, ਹਨਾ, ਦੁੱਧ ਵਾਲੀਆਂ ਚੀਜ਼ਾਂ ਤੋਂ ਅਲਰਜੀ ਹੁੰਦੀ ਹੈ, ਪਰ ਉਹ ਪਾਣੀ 'ਚ ਲੈ ਸਕਦੇ ਆ, ਕੋਈ ਦਿੱਕਤ ਨਹੀਂ।
ਹਾਂਜੀ, ਅੱਛਾ,
ਪਰ ਇਹ ਜਿਹੜਾ ਪਾਊਡਰ ਹੈ ਫਰੂਕੀ ਸਾਹਿਬ, ਹਾਜ਼ਮਾ ਤਾਂ ਖਰਾਬ ਹੁੰਦਾ ਹੀ ਨਹੀਂ, ਹਾਜ਼ਮਾ ਤਾਂ ਠੀਕ ਕਰਨਾ ਇਹਨੇ। ਹਾਂ, ਇਹ ਤੁਸੀਂ ਜਿਹੜੇ ਪੇਸ਼ੈਂਟ ਕਹਿੰਦੇ ਨਾ ਮੈਂ ਡੈਰੀ ਪ੍ਰੋਡਕਟ ਲੈ ਨਹੀਂ ਸਕਦਾ, ਦੁੱਧ ਦਹੀਂ ਨਹੀਂ ਲੈ ਸਕਦਾ, ਕੋਈ ਹੋਰ ਨਹੀਂ ਚੀਜ਼ਾਂ ਲੈ ਸਕਦਾ, ਉਹ ਪ੍ਰੋਟੀਨ ਨੂੰ ਤੁਸੀਂ ਆਪ ਐਂ ਪਾਣੀ 'ਚ ਘੋਲ ਕੇ ਪੀ ਲਓ।
ਠੀਕ ਹੈ। ਹੂੰ
ਸਵੇਰੇ ਇੱਕ ਟਾਈਮ ਲੈ ਲਓ, ਸਵੇਰੇ ਖਾਲੀ ਪੇਟ ਲੈ ਲਓ, ਸਵੇਰੇ ਦੁੱਧ ਪੀਂਦੇ ਹੋ ਉੱਠਣ ਸਾਰ ਲੈ ਲਓ, ਇੱਕ ਟਾਈਮ ਜਦੋਂ ਮਰਜ਼ੀ ਲੈ ਲਓ, ਜਦੋਂ ਮਰਜ਼ੀ ਲੈ ਲਓ।
ਹੂੰ ਜਦੋਂ ਮਰਜ਼ੀ। ਕੀ ਕਰੇਗਾ?
ਮੈਂ ਉਹ ਤਾਂ ਆਪਣੇ ਆਪ ਬੋਲੇਗਾ ਨਾ। ਸਾਡੇ ਪ੍ਰੋਡਕਟ ਫਰੂਕੀ ਸਾਹਿਬ ਸਿਰ ਚੜ੍ਹ ਕੇ ਬੋਲਦੇ ਆ। ਤੁਸੀਂ ਹਰ ਵਾਰ ਸਾਡੀ ਵੀਡੀਓ ਬਣਾਓ, ਕੋਈ ਤੁਹਾਨੂੰ ਕਿਸੇ ਦੀ ਸ਼ਿਕਾਇਤ ਆਈ ਵੀ ਯਾਰ ਇਹਨਾਂ ਦੇ ਪ੍ਰੋਡਕਟ 'ਚ ਦਮ ਨਹੀਂ?
ਨਹੀਂ, ਸ਼ਿਕਾਇਤ ਨਹੀਂ।
ਪਰ ਮਹਾਰਾਜ ਦੀ ਕਿਰਪਾ, ਸਾਡਾ ਪ੍ਰੋਡਕਟ ਅਸੀਂ ਘੱਟੋ ਘੱਟ ਛੇ ਮਹੀਨੇ ਹੋ ਗਏ ਇਹਨੂੰ ਲੱਗਿਆ ਨੂੰ,
ਹੂੰ ਠੀਕ ਹੈ, ਮਤਲਬ ਐਕਸਪੈਰੀਮੈਂਟ ਕਰਦੇ
ਐਕਸਪੈਰੀਮੈਂਟ ਕਰਦਿਆਂ ਨੂੰ, ਪ੍ਰੋਸੈਸ ਕਰਦਿਆਂ ਨੂੰ। ਇਹ ਲੈਬ ਟੈਸਟ ਹੈ, ਬਹੁਤ ਤਰੀਕੇ ਨਾਲ ਟੈਸਟ ਕਰਾਇਆ ਹੋਇਆ ਪ੍ਰੋਡਕਟ।
ਭਾਰਤ ਸਰਕਾਰ ਤੋਂ ਮਨਜ਼ੂਰ ਸੁ।
ਬਿਲਕੁਲ ਬਿਲਕੁਲ, ਕੋਈ ਦਿੱਕਤ ਹੀ ਨਹੀਂ ਹੈਗੀ, ਜਿੱਥੋਂ ਮਰਜ਼ੀ ਬੰਦਾ ਟੈਸਟ ਕਰਾ ਸਕਦਾ ਇਹਨੂੰ ਲਿਆ ਕੇ।
ਠੀਕ ਹੈ,
ਚੈਲੰਜ ਹੈ, ਇਹ ਆਮ ਪ੍ਰੋਟੀਨ ਨਹੀਂ ਹੈਗਾ ਜਿਹੜੇ ਮਾਰਕੀਟ 'ਚ ਮਿਲਦੇ ਆ। ਜੇ ਉਹ ਲੋਕਾਂ ਨੂੰ ਜਿਮ ਲਾਏ ਤੋਂ ਹੋਰ ਬੜਾ ਕੁਝ ਕਰਨਾ ਪੈਂਦਾ, ਐਕਸਰਸਾਈਜ਼ ਕਰਨੀ ਪੈਂਦੀ ਹੈ, ਤਾਂ ਜਾ ਕੇ ਕਿਤੇ ਹਾਜ਼ਮ ਆਉਂਦੇ ਆ।
ਠੀਕ,
ਪਰ ਇਹਨੂੰ ਨਾ ਜਿਮ ਜਾਣ ਦੀ ਲੋੜ ਹੈ, ਨਾ ਤੁਹਾਨੂੰ ਐਕਸਰਸਾਈਜ਼ ਕਰਨ ਦੀ ਲੋੜ ਨਹੀਂ। ਸਵੇਰੇ ਜਿਹੜੇ ਬੰਦੇ ਕਮਜ਼ੋਰੀ ਮਹਿਸੂਸ ਕਰਦੇ ਆ, ਸਾਡੀਆਂ ਭੈਣਾਂ ਬੱਚੇ ਬਹੁਤ ਜਿਹੜੇ ਕਮਜ਼ੋਰੀ ਮਹਿਸੂਸ ਕਰਦੇ ਉਹ ਵੀ ਲੈ ਸਕਦੇ ਆ।
ਹਾਂਜੀ,
ਮੈਂ ਤੁਹਾਨੂੰ ਇਹੀ ਤਾਂ ਕਹਿ ਰਿਹਾ ਨਾ ਵੀ ਤੁਸੀਂ ਪੰਦਰਾਂ ਸਾਲ ਤੋਂ ਬਾਅਦ ਬੱਚਾ ਬੱਚੀ ਕੋਈ ਵੀ ਲੈ ਸਕਦਾ, ਸੱਤਰ ਸਾਲ ਤੱਕ ਜਿਹਨੂੰ ਮਰਜ਼ੀ ਦੇ ਦਿਓ, ਕੋਈ ਟੈਨਸ਼ਨ ਹੀ ਨਹੀਂ।
ਠੀਕ ਹੈ
ਹਾਂ, ਉਹਦੇ ਵੀ ਹਾਜ਼ਮ ਹੋਊਗਾ।
ਜੀ।
ਤੇ ਤੁਸੀਂ ਇੱਕ ਵਾਰ ਇਹਨੂੰ ਯੂਜ਼ ਕਰਕੇ ਦੇਖੋ, ਤੁਸੀਂ ਆਪ ਕਹੋਗੇ ਵੀ ਬਾਕੀ ਯਾਰ ਬੰਦੇ ਨੇ ਪਾਊਡਰ ਬਣਾਇਆ ਹੈਗਾ।
ਕਿਆ ਵਜ਼ਨ ਵਧੇਗਾ?
ਪਾਊਡਰ ਤਾਂ ਤੁਸੀਂ ਬੜੇ ਵਰਤੇ ਹੋਣਗੇ ਲੋਕਾਂ ਨੇ, ਵਜਨ ਵੀ ਵਧੇਗਾ, ਵਜਨ ਤਾਕਤ ਬਣੇਗੀ, ਸਰੀਰ ਦੇ ਵਿੱਚ ਜਾਨ ਦੇਖਿਓ ਆਉਂਦੀ।
ਵਜ਼ਨ ਵਧੇਗਾ? ਤਾਕਤ ਵਧੇਗੀ। ਅੱਛਾ।
ਹਾਂ।
ਜੀ ਜੀ
ਸਰੀਰ ਸਰੀਰ 'ਚ ਜਾਨ ਤਾਂ ਝੋਟੇ ਵਾਂਗੂ ਜਾਨ ਆਉਣੀ ਆ ਬੰਦੇ ਸਰੀਰ 'ਚ ਜਾਨ ਜਿਹੜੀ।